ਮੇਰੀਆਂ ਪ੍ਰਵਿਰਤੀਆਂ ਬਿਲਕੁਲ ਹੀ ਬਦਲ ਗਈਆਂ, ਮੈਂ ਫੈਸ਼ਨ ਪਰਸਤ ਹੋ ਗਈ, ਮੈਂ ਗੁਰਦੁਆਰੇ ਜਾਣਾ ਛੱਡ ਦਿੱਤਾ। ਇੱਕ ਇਸ ਤਰ੍ਹਾਂ ਦਾ ਸਮਾਂ ਮੇਰੇ ਜੀਵਨ ਦੇ ਵਿੱਚ ਆ ਗਿਆ ਕਿ ਮੈਂ ਗੁਰਸਿੱਖੀ ਤੋਂ ਬਹੁਤ ਦੂਰ ਹੋ ਗਈ। ਮੈਂ ਗਾਣੇ ਸੁਣਨੇ ਸ਼ੁਰੂ ਕਰ ਦਿੱਤੇ, ਮੈਂ ਸੀਰੀਅਲਸ ਦੇਖਣੇ ਸ਼ੁਰੂ ਕਰ ਦਿੱਤੇ ਅਤੇ ਕਈ ਵੇਲੇ ਤਾਂ ਮੈਂ ਰਾਤ-ਰਾਤ ਭਰ ਕਹਿੰਦੀ ਹੁੰਦੀ ਸੀ ਹਮੇਸ਼ਾ ਹੀ ਕਿ ਨਹੀਂ, Kamaljeet Kaur ਕਦੇ ਅੰਮ੍ਰਿਤ ਨਹੀਂ ਛਕੇਗੀ। ਸਿੰਘਾਂ ਦਾ ਜ਼ਰੂਰ ਸੁਣਿਆ ਹੈ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਲਿਖਿਆ ਹੈ, ਪਰ ਮੈਂ ਬੀਬੀਆਂ ਬਾਰੇ ਕਿਸੇ ਦਾ ਨਹੀਂ ਸੁਣਿਆ। ਮੈਂ ਆਪਣੀ ਇੰਨੀ ਗੰਦੀ ਲਿਖਾਈ ਦੇਖ ਕੇ ਪਿਤਾ ਜੀ ਨੂੰ ਇੱਕ ਵਾਰ ਫੇਰ ਕਹਿ ਦਿੱਤਾ, ਮੇਰੇ ਕੋਲੋਂ ਇਹ ਕਾਰਜ ਸੰਪੂਰਨ ਕਰਵਾਇਆ ਅਤੇ ਮੈਂ ਸਿੱਖ ਪੰਥ ਦੀ ਪਹਿਲੀ ਬੀਬੀ ਲੜੀਵਾਰ ਸਰੂਪ ਲਿਖਣ ਵਾਲੀ ਬਣ ਗਈ। ਸਤਿ ਸ਼੍ਰੀ ਅਕਾਲ ਜੀ, ਮੈਂ bibi kamaljit kaur. ਮੇਰੇ ਜਨਮ ਦਿਨ ਵਾਲੇ ਸਵੇਰ ਤੋਂ ਪਹਿਲੀ ਰਾਤ ਸਾਰੀ ਰਾਤ ਹੀ ਮੇਰੇ ਪਿਤਾ ਜੀ ਕੀਰਤਨ ਕਰਦੇ ਰਹੇ ਅਤੇ ਮੇਰਾ ਮੰਨਣਾ ਹੈ ਕਿ ਗੁਰਬਾਣੀ ਦੀ ਗੁੜ੍ਹਤੀ ਦੇ ਵਿੱਚੋਂ ਹੀ ਮੇਰਾ ਜਨਮ ਹੋਇਆ। ਸਵੇਰ ਨੂੰ ਜਦੋਂ ਅਸੀਂ ਸਕੂਲ ਜਾਣਾ ਹੁੰਦਾ ਸੀਗਾ ਤੇ ਸਕੂਲ ਜਾਣ ਤੋਂ ਪਹਿਲਾਂ ਜਦੋਂ ਤੱਕ ਅਸੀਂ ਭੈਣ ਭਰਾ ਸਾਰੇ ਪਾਠ ਨਹੀਂ ਕਰ ਲੈਂਦੇ ਸੀਗੇ, ਉਦੋਂ ਤੱਕ ਸਾਨੂੰ ਖਾਣਾ ਖਾਣ ਲਈ ਨਹੀਂ ਦਿੱਤਾ ਜਾਂਦਾ ਸੀਗਾ। ਜਦੋਂ ਅਸੀਂ ਪਾਠ ਕਰ ਲੈਣਾ, ਫਿਰ ਸਾਨੂੰ ਖਾਣਾ ਮਿਲਣਾ ਤੇ ਅਸੀਂ ਖੁਸ਼ੀ-ਖੁਸ਼ੀ ਸਕੂਲ ਚਲੇ ਜਾਣਾ। ਸੋ ਇਸ ਮਾਹੌਲ ਦੇ ਵਿੱਚ ਵਧਦੇ ਵਧਦੇ ਜਦੋਂ ਮੈਂ ਟੀਨ ਏਜ ਦੇ ਵਿੱਚ ਆਈ ਤਾਂ ਇੱਕ ਇਸ ਤਰ੍ਹਾਂ ਦਾ ਸਮਾਂ ਮੇਰੇ ਜੀਵਨ ਦੇ ਵਿੱਚ ਆ ਗਿਆ ਕਿ ਮੈਂ ਗੁਰਸਿੱਖੀ ਤੋਂ ਬਹੁਤ ਦੂਰ ਹੋ ਗਈ ਤੇ ਮੇਰੀ ਨੇੜਤਾ ਕਿਹਨਾਂ ਚੀਜ਼ਾਂ ਦੇ ਨਾਲ ਹੋ ਗਈ ਕਿ ਮੈਂ ਗਾਣੇ ਸੁਣਨੇ ਸ਼ੁਰੂ ਕਰ ਦਿੱਤੇ, ਮੈਂ ਸੀਰੀਅਲਸ ਦੇਖਣੇ ਸ਼ੁਰੂ ਕਰ ਦਿੱਤੇ ਅਤੇ ਕਈ ਵੇਲੇ ਤਾਂ ਮੈਂ ਰਾਤ-ਰਾਤ ਭਰ ਬੈਠ ਕੇ ਮੂਵੀਜ਼ ਵੀ ਦੇਖਿਆ ਕਰਦੀ ਸੀਗੀ। ਅਤੇ ਕਿਉਂਕਿ ਇੱਕ ਗੁਰਸਿੱਖ ਪਰਿਵਾਰ ਦੇ ਵਿੱਚ ਹੋਣ ਦੇ ਕਾਰਨ ਸਾਡੇ ਘਰ ਦੇ ਵਿੱਚ ਫੈਸ਼ਨ ਪ੍ਰਸਤੀ ਨੂੰ ਕੋਈ ਜਗ੍ਹਾ ਨਹੀਂ ਦਿੱਤੀ ਜਾਂਦੀ ਸੀਗੀ। ਸਾਨੂੰ ਅਕਸਰ ਇਹੀ ਮਾਤਾ ਪਿਤਾ ਸਿਖਾਉਂਦੇ ਸੀਗੇ ਕਿ ਸੋਹਣੇ ਤੇ ਸਮਾਜ ਦੇ ਵਿੱਚ ਜਿਹੜੇ ਕੱਪੜੇ ਅੱਛੇ ਲੱਗਦੇ ਨੇ ਉਹੀ ਪਾਉਣੇ ਚਾਹੀਦੇ ਨੇ, ਗੁਰਬਾਣੀ ਦੇ ਨਾਲ ਜੁੜਨਾ ਚਾਹੀਦਾ ਹੈ ਅਤੇ ਫੈਸ਼ਨ ਨਹੀਂ ਕਰਨਾ। ਪਰ ਟੀਨ ਏਜ ਦੇ ਵਿੱਚ ਜਾ ਕੇ ਮੇਰੀਆਂ ਪ੍ਰਵਿਰਤੀਆਂ ਬਿਲਕੁਲ ਹੀ ਬਦਲ ਗਈਆਂ, ਮੈਂ ਫੈਸ਼ਨ ਪਰਸਤ ਹੋ ਗਈ, ਮੈਂ ਗੁਰਦੁਆਰੇ ਜਾਣਾ ਛੱਡ ਦਿੱਤਾ, ਮੈਂ ਪਾਠ ਕਰਨਾ ਛੱਡ ਦਿੱਤਾ, ਮੈਂ ਕੀਰਤਨ ਸੁਣਨਾ ਤੇ ਕੀਰਤਨ ਕਰਨਾ ਵੀ ਛੱਡ ਦਿੱਤਾ। ਪਰ ਅਸੀਂ ਆਪਣੇ ਜੀਵਨ ਦੇ ਵਿੱਚ ਦੇਖਦੇ ਹਾਂ, ਕਈ ਵਾਰ ਸਾਡੇ ਲਈ ਇੱਕ ਸਾਡੀ ਜੋ ਕਿਸਮਤ ਹੁੰਦੀ ਹੈ ਜਾਂ ਆਪਾਂ ਕਹਿ ਦਿੰਦੇ ਹਾਂ ਉਸ ਪਰਮਾਤਮਾ ਨੇ ਸਾਡੇ ਲਈ ਕੁਛ ਨਾ ਕੁਛ ਅਲੱਗ ਸੋਚ ਕੇ ਰੱਖਿਆ ਹੁੰਦਾ ਹੈ। ਜਦੋਂ ਮੈਂ ਆਪਣੀ ਗ੍ਰੈਜੂਏਸ਼ਨ ਕਰ ਰਹੀ ਸੀ, ਉਸ ਦੌਰਾਨ ਮੈਂ ਘਰ ਬੈਠੇ ਬੈਠੇ ਕਈ ਵੇਲੇ ਅਜੀਤ ਅਖਬਾਰ ਚੁੱਕ ਲਿਆ ਕਰਦੀ ਸੀ, ਜਿਸ ਦੇ ਵਿੱਚ ਮੈਂ ਇਹ ਪੜ੍ਹਿਆ ਕਰਦੀ ਸੀ ਕਿ ਕੋਈ ਨਾ ਕੋਈ ਪਹਿਲੀ ਬੀਬੀ, ਜਿਵੇਂ ਕਿ ਆਪਾਂ ਗੱਲ ਕਰ ਲਈਏ ਪਹਿਲੀ IPS officer Kiran Bedi ਜੀ ਜਾਂ ਪਹਿਲੀ ਲੇਡੀ ਜਿਹਨੇ ਮਾਊਂਟ ਐਵਰੈਸਟ ਕਲਾਈਮ ਕੀਤਾ ਹੋਵੇ, ਤੇ ਇਸ ਤਰ੍ਹਾਂ ਦਾ ਇੱਕ ਕਾਲਮ ਆਉਂਦਾ ਹੁੰਦਾ ਸੀ ਜਿਸ ਨੂੰ ਕਿ ਮੈਂ ਅਕਸਰ ਪੜ੍ਹਿਆ ਕਰਦੀ ਸੀ। ਜਦੋਂ ਮੈਂ ਉਹ ਪੜ੍ਹਦੀ ਹੁੰਦੀ ਸੀ ਤਾਂ ਮੇਰੇ ਮਨ ਦੇ ਵਿੱਚ ਵੀ ਕਿਤੇ ਨਾ ਕਿਤੇ ਵਿਚਾਰ ਆਉਂਦਾ ਸੀ ਕਿ ਮੈਂ ਵੀ ਆਪਣੇ ਜੀਵਨ ਦੇ ਵਿੱਚ ਕੁਝ ਕਰਨਾ ਹੈ, ਕਿਤੇ ਮੇਰਾ ਵੀ ਨਾਮ ਇਸ ਤਰ੍ਹਾਂ ਇਸਤਰੀਆਂ ਦੇ ਵਿੱਚ ਆਵੇ ਕਿ ਮੈਂ ਵੀ ਕੋਈ ਪਹਿਲੀ ਇਸਤਰੀ ਹਾਂ ਜਿਹਨੇ ਕੋਈ ਕੰਮ ਕੀਤਾ ਹੋਵੇ। ਪਰ ਇਹ ਨਹੀਂ ਪਤਾ ਚੱਲਦਾ ਸੀਗਾ ਕਿ ਮੈਂ ਕੀ ਕਰਨਾ ਹੈ। ਤੇ ਉਸ ਦੌਰਾਨ ਹੀ ਕਿਉਂਕਿ ਅਸੀਂ ਹਮੇਸ਼ਾ ਹੀ ਪੰਜਾਬ ਤੋਂ ਬਾਹਰ ਰਹੇ ਸੀਗੇ, ਕਿਉਂਕਿ ਮੇਰੇ ਪਿਤਾ ਜੀ ਏਅਰ ਫੋਰਸ ਵਿੱਚ ਸਨ ਤੇ ਅਸੀਂ ਕਦੇ ਦਰਬਾਰ ਸਾਹਿਬ ਦੇ ਦਰਸ਼ਨ ਨਹੀਂ ਕੀਤੇ ਸੀ। ਤੇ ਜਦੋਂ ਅਸੀਂ ਪਹਿਲੀ ਵਾਰ ਦਰਬਾਰ ਸਾਹਿਬ ਆਏ ਹਾਂ ਤੇ ਮੈਂ ਸਮਝਦੀ ਹਾਂ ਕਿ ਮੇਰੇ ਜੀਵਨ ਦਾ ਵੀ ਉਹ ਇੱਕ ਟਰਨਿੰਗ ਪੁਆਇੰਟ ਸੀਗਾ, ਕਿਉਂਕਿ ਜਦੋਂ ਮੈਂ ਟੀਨ ਏਜ ਦੇ ਵਿੱਚ ਗੁਰਸਿੱਖੀ ਤੋਂ ਕਾਫੀ ਦੂਰ ਹੋ ਚੁੱਕੀ ਸੀ ਤੇ ਘਰ ਦੇ ਵੀ ਬੜੇ ਪਰੇਸ਼ਾਨ ਹੁੰਦੇ ਸੀਗੇ। ਤੇ ਇਹ ਹੁੰਦਾ ਹੀ ਹੈ ਹਰ ਘਰ ਦੇ ਵਿੱਚ ਕਿ ਜਦੋਂ ਘਰ ਦਾ ਜੋ ਮਾਹੌਲ ਹੋਵੇ, ਬੱਚਾ ਉਸ ਤੋਂ ਅਲੱਗ ਜਾਂਦਾ ਹੈ ਤਾਂ ਘਰ ਦੇ ਅਕਸਰ ਪਰੇਸ਼ਾਨ ਹੀ ਹੋ ਜਾਂਦੇ ਨੇ।
ਤੇ ਜਦੋਂ ਪਹਿਲੀ ਵਾਰ ਅਸੀਂ ਦਰਬਾਰ ਸਾਹਿਬ ਆਏ ਹਾਂ, ਮੈਂ ਪਲੱਸ 2 ਦੇ ਵਿੱਚ ਪੜ੍ਹਦੀ ਸੀਗੀ ਤੇ ਦਰਬਾਰ ਸਾਹਿਬ ਦੇ ਬਾਹਰ ਆ ਕੇ ਜਦੋਂ ਅਸੀਂ ਮਾਤਾ ਪਿਤਾ ਨੂੰ ਦੇਖ ਕੇ, ਜਿਵੇਂ ਉਹਨਾਂ ਨੇ ਬਾਹਰ ਗਲਿਆਰੇ ਦੇ ਵਿੱਚ ਮੱਥਾ ਟੇਕਿਆ ਹੈ ਤੇ ਅਸੀਂ ਵੀ ਮੱਥਾ ਟੇਕਿਆ, ਤੇ ਮੇਰੇ ਸਾਰੇ ਹੀ ਸਰੀਰ ਦੇ ਰੋਂਗਟੇ ਖੜ੍ਹੇ ਹੋ ਗਏ, ਕਿਉਂਕਿ ਕਿਤੇ ਨਾ ਕਿਤੇ 8 ਸਾਲ ਦੀ ਜਦੋਂ ਮੇਰੀ ਉਮਰ ਸੀ, 84 ਦਾ ਅਟੈਕ ਹੋਇਆ ਸੀ ਦਰਬਾਰ ਸਾਹਿਬ ਦੇ ਉੱਪਰ, ਮੇਰੇ ਕੋਮਲ ਮਨ ਦੇ ਉੱਤੇ ਕਿਤੇ ਨਾ ਕਿਤੇ ਉਸ ਦਾ ਬਹੁਤ ਜ਼ਿਆਦਾ ਪ੍ਰਭਾਵ ਪਿਆ ਹੋਇਆ ਸੀ। ਮੈਨੂੰ ਲੱਗਦਾ ਸੀ ਕਿ ਉੱਥੇ ਜੋ ਗੋਲੀਆਂ ਚੱਲੀਆਂ, ਉੱਥੇ ਜੋ ਟੈਂਕ ਚੜ੍ਹਾਏ ਗਏ ਸੀਗੇ, ਕਿਤੇ ਮੈਂ ਵੀ ਉਹ ਜਾ ਕੇ ਦੇਖਾਂ ਤੇ ਮੈਨੂੰ ਵੀ ਪਤਾ ਲੱਗੇ ਕਿ ਸਾਡੇ ਉੱਪਰ ਕਿਸ ਤਰ੍ਹਾਂ ਦੀ ਭੀੜ ਬਣੀ ਸੀ। ਜਦੋਂ ਮੈਂ ਦਰਬਾਰ ਸਾਹਿਬ ਆ ਕੇ ਮੱਥਾ ਟੇਕਿਆ ਤੇ ਮੇਰੇ ਸਾਰੇ ਸਰੀਰ ਦੇ ਰੋਂਗਟੇ ਖੜ੍ਹੇ ਹੋ ਗਏ ਤੇ ਇਸ ਤਰ੍ਹਾਂ ਮਹਿਸੂਸ ਹੁੰਦਾ ਸੀ ਕਿ ਮੈਂ ਪਤਾ ਨਹੀਂ ਕਿਸ ਜਗ੍ਹਾ ਤੇ ਆ ਗਈ ਹਾਂ। ਤੇ ਅਗਲੇ ਦਿਨ ਸਵੇਰੇ ਸਵੇਰੇ ਉਠਾ ਕੇ ਜਦੋਂ ਸਾਨੂੰ ਦਰਬਾਰ ਸਾਹਿਬ ਲਿਜਾਇਆ ਗਿਆ, ਉੱਥੇ ਬਿਠਾ ਕੇ ਆਸਾ ਕੀ ਵਾਰ ਦਾ ਕੀਰਤਨ ਸੁਣਵਾਇਆ ਗਿਆ ਤੇ ਮੈਨੂੰ ਲੱਗਦਾ ਕਿ ਉਹ ਮੇਰੇ ਜੀਵਨ ਦਾ ਇੱਕ ਬਹੁਤ ਵੱਡਾ ਟਰਨਿੰਗ ਪੁਆਇੰਟ ਸੀਗਾ। ਉੱਥੋਂ ਇੱਕ ਵਾਰੀ ਫਿਰ ਮੈਂ ਵਾਪਸ ਮੁੜੀ ਤੇ ਮੇਰਾ ਕੀਰਤਨ ਸੁਣਨ ਵੱਲ ਮੇਰਾ ਜਿਹੜਾ ਉਹ ਰੁਝਾਨ ਵਧਿਆ, ਮੇਰਾ ਕੀਰਤਨ ਸਿੱਖਣ ਵੱਲ ਵੀ ਰੁਝਾਨ ਬਣਿਆ ਤੇ ਅੱਜ ਜੋ ਹੈ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਮੈਂ ਸੰਗਤ ਵਿੱਚ ਜਾ ਕੇ ਕੀਰਤਨ ਕਰਨ ਦੇ ਲਾਇਕ ਬਣ ਸਕੀ। ਤੇ ਇਸ ਦੇ ਨਾਲ ਨਾਲ ਹੀ ਕਿਉਂਕਿ ਆਪਾਂ ਆਮ ਤੌਰ ਤੇ ਦੇਖਦੇ ਹਾਂ ਕਿ ਕੋਈ ਇਨਸਾਨ ਗੁਰਬਾਣੀ ਸੁਣ ਸਕਦਾ ਹੈ, ਕੋਈ ਇਨਸਾਨ ਗੁਰਬਾਣੀ ਪੜ੍ਹ ਸਕਦਾ ਹੈ, ਕੋਈ ਇਨਸਾਨ ਗੁਰਬਾਣੀ ਗਾ ਸਕਦਾ ਹੈ ਤੇ ਕੋਈ ਹੀ ਇਨਸਾਨ ਜਿਹੜਾ ਹੈ ਉਹ ਗੁਰਬਾਣੀ ਲਿਖ ਸਕਦਾ ਹੈ। ਤੇ ਮੈਂ ਮੰਨਦੀ ਹਾਂ ਕਿ ਮੇਰੇ ਉੱਪਰ ਗੁਰੂ ਸਾਹਿਬ ਜੀ ਦੀ ਕੋਈ ਬਹੁਤ ਮਿਹਰ ਭਰੀ ਨਜ਼ਰ ਰਹੀ ਹੋਏਗੀ ਕਿ ਉਹਨਾਂ ਨੇ ਮੇਰੇ ਹਿੱਸੇ ਦੇ ਵਿੱਚ ਇਹ ਚਾਰੋਂ ਹੀ ਗੱਲਾਂ ਪਾ ਦਿੱਤੀਆਂ, ਕਿਉਂਕਿ ਮੈਂ ਪੂਰੇ ਸੰਸਾਰ ਦੀ ਪਹਿਲੀ ਇਸਤਰੀ ਬਣ ਪਾਈ ਹਾਂ ਜਿਹਨੇ ਕਿ ਲੜੀਵਾਰ, ਲੜੀਵਾਰ ਤੋਂ ਭਾਵ ਹੈ ਕਿ ਜਿਹੜੇ ਪੰਜਾਬੀ ਦੇ ਅੱਖਰ ਹੁੰਦੇ ਨੇ ਉਹਨਾਂ ਦੇ ਵਿੱਚ ਸਪੇਸ ਨਹੀਂ ਹੁੰਦੀ, ਸਾਰੇ ਅੱਖਰ ਜੁੜਵੇਂ ਹੁੰਦੇ ਨੇ, ਜਿਹਨੂੰ ਪੜ੍ਹਨਾ ਥੋੜ੍ਹਾ ਜਿਹਾ ਔਖਾ ਹੁੰਦਾ ਹੈ, ਜੋ ਕਿ ਪੁਰਾਤਨ ਮਰਿਆਦਾ ਦੇ ਅਨੁਸਾਰ ਗੁਰੂ ਸਾਹਿਬ ਜੀ ਨੇ ਜੋ ਬੀੜ ਲਿਖਵਾਈ ਸੀ ਉਹ ਲੜੀਵਾਰ ਬੀੜ ਸੀ। ਸੋ ਮੈਂ ਪੂਰੇ ਸੰਸਾਰ ਦੀ ਪਹਿਲੀ ਇਸਤਰੀ ਹਾਂ ਜਿਹਨੇ ਲੜੀਵਾਰ ਸਰੂਪ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਲਿਖਿਆ ਹੈ। ਸੋ ਜਦੋਂ ਅਸੀਂ ਦਰਬਾਰ ਸਾਹਿਬ ਆਉਣਾ ਸ਼ੁਰੂ ਕੀਤਾ, ਹੌਲੀ ਹੌਲੀ ਮੇਰੀ ਦੁਬਾਰਾ ਗੁਰਬਾਣੀ ਦੇ ਨਾਲ ਗੁਰੂ ਵੱਲ ਮੇਰਾ ਮੁਖ ਹੋ ਗਿਆ। ਤੇ ਜਦੋਂ ਇੱਕ ਵਾਰੀ ਫੇਰ ਅਸੀਂ ਦਰਬਾਰ ਸਾਹਿਬ ਆਉਣਾ ਸੀ ਤੇ ਉਦੋਂ ਮੇਰੇ ਪਿਤਾ ਜੀ ਨੇ ਕਿਹਾ ਕਿ ਇਸ ਵਾਰੀ ਆਪਾਂ ਜਦੋਂ ਦਰਬਾਰ ਸਾਹਿਬ ਜਾਵਾਂਗੇ ਬੱਚਿਓ, ਉਦੋਂ ਆਪਾਂ ਮੇਰੇ ਪਿਤਾ ਜੀ ਦੇ ਜੋ ਅੰਕਲ ਜੀ ਸੀਗੇ ਉਹਨਾਂ ਨੂੰ ਆਪਾਂ ਮਿਲ ਕੇ ਆਵਾਂਗੇ। ਉਹਨਾਂ ਦਾ ਨਾਮ ਸੀਗਾ ਜਥੇਦਾਰ ਰਾਮ ਸਿੰਘ ਢਿੱਲੋਂ। ਜਦੋਂ ਅਸੀਂ ਉਹਨਾਂ ਨੂੰ ਮਿਲ ਕੇ ਆਵਾਂਗੇ ਤੇ ਉਹਨਾਂ ਨੇ ਇੱਕ ਗੁਰੂ ਗ੍ਰੰਥ ਸਾਹਿਬ ਆਪਣੇ ਹੱਥ ਦੇ ਨਾਲ ਲਿਖਿਆ ਹੈ, ਆਪਾਂ ਤੁਹਾਨੂੰ ਉਹਦੇ ਦਰਸ਼ਨ ਵੀ ਕਰਾ ਕੇ ਆਵਾਂਗੇ। ਤੇ ਚਲੋ ਅਸੀਂ ਉਹਨਾਂ ਦੇ ਨਾਲ ਅੰਮ੍ਰਿਤਸਰ ਸਾਹਿਬ ਆਏ ਤੇ ਅਸੀਂ ਰਾਮ ਸਿੰਘ ਢਿੱਲੋਂ ਅੰਕਲ ਜੀ ਹੁਣਾਂ ਦੇ ਘਰ ਗਏ ਤੇ ਉੱਥੇ ਜਾ ਕੇ ਉਸ ਸਰੂਪ ਦੇ ਦਰਸ਼ਨ ਕੀਤੇ ਜੋ ਕਿ ਉਹਨਾਂ ਨੇ ਹੱਥ ਲਿਖਤ ਤਿਆਰ ਕੀਤੇ ਸੀ। ਜਿਵੇਂ ਕਿ ਮੈਂ ਪਹਿਲਾਂ ਵੀ ਦੱਸਿਆ ਹੈ ਕਿ ਜਦੋਂ ਮੈਂ ਅਜੀਤ ਨਿਊਜ਼ਪੇਪਰ 'ਚ ਉਹ ਕਾਲਮ ਪੜ੍ਹਦੀ ਸੀ ਜਿਸ ਦੇ ਵਿੱਚ ਬੀਬੀਆਂ ਦੇ ਬਾਰੇ ਆਉਂਦਾ ਸੀ ਕਿ ਪਹਿਲੀ ਇਸਤਰੀ ਜਿਹਨੇ ਕੋਈ ਕੰਮ ਕੀਤਾ ਹੋਵੇ, ਤੇ ਮੇਰੇ ਮਨ ਦੇ ਵਿੱਚ ਵੀ ਫੁਰਨਾ ਆਉਂਦਾ ਸੀ ਕਿ ਮੈਂ ਵੀ ਕੁਝ ਕਰਨਾ ਹੈ, ਪਰ ਪਤਾ ਨਹੀਂ ਚੱਲਦਾ ਸੀ ਕੀ ਕਰਨਾ ਹੈ। ਜਦੋਂ ਅਸੀਂ ਰਾਮ ਸਿੰਘ ਢਿੱਲੋਂ ਅੰਕਲ ਜੀ ਦੇ ਘਰ ਆਏ, ਸਰੂਪ ਦੇ ਦਰਸ਼ਨ ਕੀਤੇ ਤੇ ਉਦੋਂ ਮੇਰੇ ਮਨ ਦੇ ਵਿੱਚ ਵੀ ਇੱਕਦਮ ਖਿਆਲ ਆ ਗਿਆ ਕਿ ਮੈਂ ਬਹੁਤ ਸਾਰੇ ਸਿੰਘਾਂ ਦਾ ਜ਼ਰੂਰ ਸੁਣਿਆ ਹੈ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਲਿਖਿਆ ਹੈ, ਪਰ ਮੈਂ ਬੀਬੀਆਂ ਬਾਰੇ ਕਿਸੇ ਦਾ ਨਹੀਂ ਸੁਣਿਆ।
ਤੇ ਕੀ ਮੈਂ ਵੀ ਸਰੂਪ ਲਿਖ ਸਕਦੀ ਹਾਂ? ਤੇ ਜਦੋਂ ਮੈਂ ਆਪਣੇ ਪਿਤਾ ਜੀ ਦੇ ਨਾਲ ਇਹ ਗੱਲ ਸ਼ੇਅਰ ਕੀਤੀ ਤੇ ਉਹਨਾਂ ਨੇ ਮੈਨੂੰ ਕਿਹਾ ਕਿ ਹਾਂ ਬੇਟਾ, ਤੂੰ ਬਿਲਕੁਲ ਲਿਖ ਸਕਦੀ ਆ, ਸਾਡੇ ਧਰਮ ਦੇ ਵਿੱਚ ਬੀਬੀਆਂ ਨੂੰ ਕੋਈ ਵੀ ਕੰਮ ਕਰਨ ਦੀ ਮਨਾਹੀ ਨਹੀਂ ਹੈ, ਪਰ ਤੈਨੂੰ ਸਭ ਤੋਂ ਪਹਿਲਾਂ ਅੰਮ੍ਰਿਤ ਛਕਣਾ ਪਏਗਾ, ਇਹ ਮੇਰੀ ਕੰਡੀਸ਼ਨ ਹੈ ਕਿ ਤੂੰ ਅੰਮ੍ਰਿਤ ਛਕ ਤੇ ਉਸ ਤੋਂ ਬਾਅਦ ਹੀ ਤੂੰ ਗੁਰੂ ਗ੍ਰੰਥ ਸਾਹਿਬ ਲਿਖ ਸਕਦੀ ਆ। ਪਰ ਮੈਂ ਐਜ਼ ਅ Kamaljeet Kaur ਕਹਿੰਦੀ ਹੁੰਦੀ ਸੀ ਹਮੇਸ਼ਾ ਹੀ ਕਿ ਨਹੀਂ, Kamaljeet Kaur ਕਦੇ ਅੰਮ੍ਰਿਤ ਨਹੀਂ ਛਕੇਗੀ। ਤੇ ਇਸ ਗੱਲ ਦੇ, ਇਸ ਕੰਡੀਸ਼ਨ ਦੇ ਚੱਲਦੇ ਹੋਏ ਮੈਂ ਆਪਣੇ ਮਨ ਵਿੱਚ ਜੋ ਇੱਕ ਵਿਚਾਰ ਆਇਆ ਸੀ ਇੱਕ ਬੁਲਬੁਲੇ ਦੀ ਤਰ੍ਹਾਂ, ਨਾਲ ਦੀ ਨਾਲ ਹੀ ਉਹ ਖਤਮ ਹੋ ਗਿਆ ਕਿ ਕਿਉਂਕਿ ਮੈਂ ਜੀਵਨ ਦੇ ਵਿੱਚ ਅੰਮ੍ਰਿਤ ਛਕਣਾ ਨਹੀਂ ਹੈ, ਇਸ ਕਰਕੇ ਮੈਂ ਕਦੇ ਗੁਰੂ ਗ੍ਰੰਥ ਸਾਹਿਬ ਨਹੀਂ ਲਿਖ ਸਕਾਂਗੀ। ਇਹ ਤਕਰੀਬਨ ਕੋਈ 1996-97 ਦੀ ਗੱਲ ਹੋਏਗੀ। ਉਸ ਤੋਂ ਬਾਅਦ 2 ਸਾਲ ਬੀਤ ਗਏ, 3 ਸਾਲ ਬੀਤ ਗਏ। ਜਦੋਂ 1999 ਦੇ ਵਿੱਚ 300 ਸਾਲਾ ਖਾਲਸਾ ਸਾਜਨਾ ਦਿਵਸ ਹੁੰਦਾ ਹੈ, ਉਦੋਂ ਮੇਰੇ ਮਨ ਦੇ ਵਿੱਚ ਗੁਰੂ ਸਾਹਿਬ ਨੇ ਫੁਰਨਾ ਪਾਇਆ ਕਿ ਮੈਂ ਅੰਮ੍ਰਿਤ ਛਕਣਾ ਹੈ। ਮੈਂ ਆਪਣੇ ਪਿਤਾ ਜੀ ਦੇ ਨਾਲ ਇਹ ਗੱਲ ਸਾਂਝੀ ਕੀਤੀ ਤੇ ਉਹ ਹੈਰਾਨ ਹੋ ਗਏ ਕਿ ਇਹ ਕਿਸ ਤਰ੍ਹਾਂ ਕਹਿ ਰਹੀ ਹੈ ਕਿ ਮੈਂ ਅੰਮ੍ਰਿਤ ਛਕਣਾ ਹੈ। ਤੇ ਇਹ ਜਿਹੜਾ ਫੁਰਨਾ ਮੇਰੇ ਮਨ ਦੇ ਵਿੱਚ ਆਇਆ, ਇਹ ਮੈਂ ਸਮਝਦੀ ਹਾਂ ਕਿ ਇਹ ਗੁਰੂ ਸਾਹਿਬ ਨੇ ਮੈਨੂੰ ਕਿਸੇ ਕਾਰਜ ਵਾਸਤੇ ਆਲਰੇਡੀ ਚੂਜ਼ ਕਰ ਲਿਆ ਸੀਗਾ। ਇਸ ਕਰਕੇ ਉਹਨਾਂ ਨੇ ਮੈਨੂੰ ਸਟੈਪ ਬਾਏ ਸਟੈਪ ਉਹ ਜਿਹੜੀਆਂ ਕੰਡੀਸ਼ਨ ਸੀਗੀਆਂ, ਉਹ ਸਾਰੀਆਂ ਮੇਰੀਆਂ ਆਪਣੇ ਆਪ ਹੀ ਉਹਨਾਂ ਨੇ ਫੁੱਲਫਿਲ ਕਰਵਾਈਆਂ ਤੇ 1999 ਦੇ ਵਿੱਚ ਮੈਂ ਅੰਮ੍ਰਿਤ ਛਕ ਲਿਆ। ਇਸ ਦੌਰਾਨ ਮੈਂ ਡਿਪਲੋਮਾ ਇਨ ਫੈਸ਼ਨ ਡਿਜ਼ਾਈਨਿੰਗ ਕੀਤਾ ਤੇ ਉਸ ਤੋਂ ਬਾਅਦ ਮੈਂ ਡਿਪਲੋਮਾ ਇਨ ਗੁਰਮਤਿ ਸੰਗੀਤ ਕਰ ਰਹੀ ਸੀ ਯੂਨੀਵਰਸਿਟੀ ਤੋਂ। ਜਦੋਂ ਮੇਰੇ ਡਿਪਲੋਮਾ ਇਨ ਗੁਰਮਤਿ ਸੰਗੀਤ ਦੀ ਪੜ੍ਹਾਈ ਪੂਰੀ ਹੋਣ ਵਾਲੀ ਸੀਗੀ ਤੇ ਗੁਰੂ ਸਾਹਿਬ ਨੇ ਇੱਕ ਵਾਰੀ ਫਿਰ ਮੇਰੇ ਮਨ ਦੇ ਵਿੱਚ ਜੋ ਸਰੂਪ ਲਿਖਣ ਦਾ ਫੁਰਨਾ ਕਿਤੇ ਇੱਕ ਫੇਡ ਅਵੇ ਹੋ ਚੁੱਕਾ ਸੀਗਾ, ਉਹਨੂੰ ਦੁਬਾਰਾ ਮੇਰੇ ਮਨ ਦੇ ਵਿੱਚ ਪਾਇਆ ਤੇ ਮੈਂ ਆਪਣੇ ਪਿਤਾ ਜੀ ਨੂੰ ਕਿਹਾ ਕਿ ਪਿਤਾ ਜੀ, ਹੁਣ ਤੇ ਮੈਂ ਅੰਮ੍ਰਿਤ ਵੀ ਛਕ ਲਿਆ, ਇਹ ਕੰਡੀਸ਼ਨ ਵੀ ਪੂਰੀ ਹੋ ਗਈ ਹੈ ਤੇ ਮੇਰੀ ਸਟੱਡੀ ਵੀ ਪੂਰੀ ਹੋ ਚੱਲੀ ਹੈ ਤੇ ਮੈਂ ਗੁਰੂ ਗ੍ਰੰਥ ਸਾਹਿਬ ਲਿਖਣਾ ਚਾਹੁੰਦੀ ਹਾਂ, ਤੁਸੀਂ ਮੈਨੂੰ ਕਾਗਜ਼ ਤੇ ਪੈਨ ਸਾਰੀਆਂ ਚੀਜ਼ਾਂ ਪ੍ਰੋਵਾਈਡ ਕਰਾਓ। ਉਹਨਾਂ ਨੇ ਮੈਨੂੰ ਪੈਨ ਤੇ ਕਾਗਜ਼ ਦੇ ਦਿੱਤਾ ਤੇ ਮੈਨੂੰ ਕਿਹਾ, ਸਭ ਤੋਂ ਪਹਿਲਾਂ ਬੇਟਾ ਤੁਸੀਂ ਮੈਨੂੰ japji sahib ਹੂਬਹੂ ਜਿਸ ਤਰ੍ਹਾਂ ਇੱਕ ਸੈਂਚੀ ਦੇ ਵਿੱਚ ਲਿਖਿਆ ਹੋਇਆ ਹੈ, ਉਸ ਤਰ੍ਹਾਂ ਤੁਸੀਂ ਮੈਨੂੰ ਲਿਖ ਕੇ ਦਿਖਾਓ। ਜਦੋਂ ਮੈਂ japji sahib ਲਿਖਿਆ ਨਾਰਮਲ ਪੇਪਰ ਦੇ ਉੱਪਰ ਇੱਕ Parker normal roller ball pen ਦੇ ਨਾਲ, ਤੇ ਮੈਂ ਜਦੋਂ ਆਪਣੀ ਲਿਖਾਈ ਦੇਖਦੀ ਹਾਂ ਤੇ ਇੱਕ ਵਾਰੀ ਫਿਰ ਮੈਂ ਡਾਵਾਂਡੋਲ ਹੋ ਗਈ ਤੇ ਇੱਕ ਵਾਰੀ ਫਿਰ ਮੇਰਾ ਮਨੋਬਲ ਗਿਰ ਗਿਆ ਤੇ ਮੈਂ ਆਪਣੀ ਇੰਨੀ ਗੰਦੀ ਲਿਖਾਈ ਦੇਖ ਕੇ ਪਿਤਾ ਜੀ ਨੂੰ ਇੱਕ ਵਾਰ ਫਿਰ ਕਹਿ ਦਿੱਤਾ ਕਿ ਪਿਤਾ ਜੀ, ਮੈਂ ਗੁਰੂ ਗ੍ਰੰਥ ਸਾਹਿਬ ਇੰਨੀ ਗੰਦੀ ਲਿਖਾਈ ਦੇ ਵਿੱਚ ਨਹੀਂ ਲਿਖ ਸਕਦੀ, ਕਿਉਂਕਿ ਮੈਂ ਕਦੇ ਵੀ ਜੀਵਨ ਦੇ ਵਿੱਚ ਪੰਜਾਬੀ ਨਹੀਂ ਪੜ੍ਹੀ ਸੀਗੀ, ਮੈਨੂੰ ਨਾ ਅੱਖਰਾਂ ਦੀ ਕੋਈ ਬਣਤਰ ਆਉਂਦੀ ਸੀ, ਨਾ ਮੈਨੂੰ ਕੋਈ ਬਹੁਤ ਜ਼ਿਆਦਾ ਗੁਰਬਾਣੀ ਦਾ ਗਿਆਨ ਸੀਗਾ, ਬਸ ਇੱਕ ਮਨ ਦੇ ਵਿੱਚ ਵਲਵਲਾ ਸੀ ਕਿ ਮੈਂ ਇਹ ਕਾਰਜ ਕਰਨਾ ਹੈ। ਤੇ ਜਦੋਂ ਮੈਂ ਪਿਤਾ ਜੀ ਨੂੰ ਕਿਹਾ ਕਿ ਮੈਂ ਇੰਨੀ ਗੰਦੀ ਲਿਖਾਈ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਨਹੀਂ ਲਿਖਾਂਗੀ, ਤੇ ਉਹਨਾਂ ਨੇ ਮੈਨੂੰ ਹੋਰ ਪ੍ਰੇਰਣਾ ਦਿੱਤੀ। ਉਹਨਾਂ ਨੇ ਕਿਹਾ ਕਿ ਨਹੀਂ ਬੇਟਾ, ਤੁਸੀਂ ਦੁਬਾਰਾ ਲਿਖੋ, ਤੀਜੀ ਵਾਰ ਲਿਖੋ, ਬਾਰ-ਬਾਰ ਮੈਨੂੰ ਲਿਖ ਕੇ ਦਿਖਾਓ। ਤੇ ਜਦੋਂ ਮੈਂ 3 ਵਾਰੀ japji sahib ਦਾ ਪਾਠ ਲਿਖ ਵੀ ਲਿਆ, ਫਿਰ ਵੀ ਮੇਰੇ ਮਨ ਨੂੰ ਕੋਈ ਧਰਵਾਸ ਨਹੀਂ ਆਇਆ ਕਿ ਮੈਂ ਲਿਖ ਸਕਦੀ ਹਾਂ। ਉਸ ਤੋਂ ਬਾਅਦ ਸਾਨੂੰ ਕਿਸੇ ਨੇ ਦੱਸਿਆ ਕਿ ਲੁਧਿਆਣੇ ਵਿੱਚ ਇੱਕ ਸਿੰਘ ਨੇ ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਲਿਖਾਈ ਕਰ ਰਹੇ ਨੇ, ਤੁਸੀਂ ਉਹਨਾਂ ਦੇ ਕੋਲ ਜਾਓ ਤੇ ਗਾਈਡੈਂਸ ਲਓ। ਅਸੀਂ ਉਹਨਾਂ ਦੇ ਕੋਲ ਗਏ, ਉਹਨਾਂ ਦੇ ਕੋਲੋਂ ਅਸੀਂ ਗਾਈਡੈਂਸ ਲਈ ਤੇ ਉਹਨਾਂ ਨੇ ਜੋ ਪੈਨ ਸੀਗਾ ਉਹ ਇੱਕ ਕਲਮ ਦੀ ਤਰ੍ਹਾਂ ਬਣਾਇਆ ਹੋਇਆ ਪੈਨ ਸੀ। ਉਹਨਾਂ ਦੇ ਪੈਨ ਤੋਂ ਜਦੋਂ ਮੈਂ ਆਪਣੇ ਹੱਥ ਦੇ ਨਾਲ ਲਿਖਾਈ ਕੀਤੀ ਤੇ ਉਹਦੇ ਨਾਲ ਜਿਹੜੇ ਪੰਜਾਬੀ ਦੇ ਅੱਖਰਾਂ ਦੀ ਬਣਤਰ ਥੋੜ੍ਹੀ ਜਿਹੀ ਮੈਨੂੰ ਸੋਹਣੀ ਲੱਗਣੀ ਸ਼ੁਰੂ ਹੋਈ ਤੇ ਮੈਨੂੰ ਲੱਗਿਆ ਕਿ ਹਾਂ, ਇਹ ਕਾਰਜ ਹੋ ਸਕਦਾ ਹੈ।
ਉਸ ਤੋਂ ਬਾਅਦ ਅਸੀਂ ਪਿੰਡ-ਪਿੰਡ ਜਾਣਾ ਸ਼ੁਰੂ ਕੀਤਾ, ਮੈਂ ਤੇ ਮੇਰੇ ਪਿਤਾ ਜੀ ਨੇ ਸ਼ਹਿਰਾਂ ਦੇ ਵਿੱਚ, ਹੋਰ ਜਿਹੜੇ ਪਿੰਡਾਂ ਦੇ ਲਾਗੇ ਸ਼ਹਿਰ ਸੀ ਉੱਥੇ ਜਾਣਾ ਸ਼ੁਰੂ ਕੀਤਾ, ਕਿਉਂਕਿ ਪਿਤਾ ਜੀ ਦੱਸਿਆ ਕਰਦੇ ਸਨ ਕਿ ਪੁਰਾਣੇ ਜ਼ਮਾਨੇ ਦੇ ਵਿੱਚ ਨਿੱਬਾਂ ਹੁੰਦੀਆਂ ਸੀ, ਨਿੱਬਾਂ ਨੂੰ ਡੰਕ ਦੇ ਵਿੱਚ ਲਗਾ ਕੇ ਤੇ ਉਹ ਸ਼ਾਹੀ ਦੇ ਵਿੱਚ ਡੁਬੋ ਕੇ ਉਹਨਾਂ ਦੇ ਨਾਲ ਪੰਜਾਬੀ ਲਿਖੀ ਜਾਂਦੀ ਸੀ। ਪੰਜਾਬੀ ਦੀ ਜਿਹੜੀ ਲਿਖਾਈ ਹੈ ਉਹ ਕਲਮ ਦੇ ਨਾਲ ਜ਼ਿਆਦਾ ਬਿਹਤਰ ਆਉਂਦੀ ਹੈ ਬਜਾਏ ਕਿ ਆਪਾਂ ਕਿਸੇ ਹੋਰ ਨਾਰਮਲ ਪੈਨ ਦੇ ਨਾਲ ਲਿਖੀਏ। ਤੇ ਜਦੋਂ ਅਸੀਂ ਕਈ ਜਗ੍ਹਾ ਜਾ ਕੇ ਉਹ ਨਿੱਬਾਂ ਜਾਂ ਡੰਕ ਪੁਰਾਣੀਆਂ ਦੁਕਾਨਾਂ ਤੇ ਢੂੰਡਣੇ ਸ਼ੁਰੂ ਕੀਤੇ ਤੇ ਸਾਨੂੰ ਕੁਝ ਵੀ ਪ੍ਰਾਪਤ ਨਾ ਹੋਇਆ। ਤੇ ਉਸ ਤੋਂ ਬਾਅਦ ਫਿਰ ਅਖੀਰ ਦੇ ਵਿੱਚ ਅਸੀਂ ਜੋ ਪੈਨ ਅਸੀਂ ਲੁਧਿਆਣੇ ਵਿੱਚ ਵੀਰ ਜੀ ਹੁਣਾਂ ਕੋਲ ਦੇਖਿਆ ਸੀ, ਉਹਨਾਂ ਨੇ ਇੱਕ ਫਾਊਂਟੇਨ ਪੈਨ ਨੂੰ ਕੱਟ ਕੇ ਉਹਦੀ ਨਿਬ ਨੂੰ ਕਲਮ ਦੀ ਤਰ੍ਹਾਂ ਬਣਾਇਆ ਸੀ ਤੇ ਉਸੇ ਤਰ੍ਹਾਂ ਦੀ ਨਿਬ ਇੱਕ ਮੈਂ ਵੀ ਤਿਆਰ ਕੀਤੀ ਤੇ ਉਹਦੇ ਨਾਲ ਫਿਰ ਮੈਂ ਹੌਲੀ-ਹੌਲੀ ਕਰਕੇ ਊੜਾ ਐੜਾ ਪ੍ਰੈਕਟਿਸ ਕਰਨਾ ਸ਼ੁਰੂ ਕੀਤਾ, ਕਿਉਂਕਿ ਸਾਡੀ ਸੈਂਟਰ ਸਕੂਲਸ ਦੀ ਪੜ੍ਹਾਈ ਸੀਗੀ, ਉਹਦੇ ਵਿੱਚ ਅਸੀਂ ਕਦੇ ਵੀ ਪੰਜਾਬੀ ਨਹੀਂ ਪੜ੍ਹੀ ਸੀਗੀ। ਹੌਲੀ ਹੌਲੀ ਮੈਂ ਊੜਾ ਐੜਾ ਸਿੱਖਣਾ ਸ਼ੁਰੂ ਕੀਤਾ ਤੇ ਉਹਦੀ ਮੈਂ ਬੜੇ ਚਿਰ ਪ੍ਰੈਕਟਿਸ ਕਰਦੀ ਰਹੀ। ਤੇ ਉਸ ਤੋਂ ਬਾਅਦ ਜਦੋਂ ਮੈਂ ਸੋਚਿਆ ਕਿ ਹਾਂ, ਹੁਣ ਮੈਂ ਸ਼ੁਰੂ ਕਰਦੀ ਹਾਂ ਗੁਰੂ ਗ੍ਰੰਥ ਸਾਹਿਬ ਲਿਖਣਾ, ਤੇ ਉਸ ਤੋਂ ਬਾਅਦ 13 ਜੁਲਾਈ 2001 ਦੇ ਵਿੱਚ ਮੈਂ ਸਰੂਪ ਦੀ ਲਿਖਾਈ ਜਿਹੜੀ ਸ਼ੁਰੂ ਕੀਤੀ ਤੇ ਮੈਨੂੰ ਲੱਗਣਾ ਸ਼ੁਰੂ ਹੋ ਗਿਆ ਕਿ ਹਾਂ, ਹੁਣ ਇਹ ਕਾਰਜ ਹੋ ਸਕਦਾ ਹੈ। ਤੇ ਆਪਣੇ ਮਨ ਨੂੰ ਬੰਨ੍ਹ ਕੇ ਤੇ ਅਰਦਾਸ ਕਰਕੇ ਦੇਗ ਬਣਾ ਕੇ ਅਸੀਂ ਇਹ ਕਾਰਜ ਸ਼ੁਰੂ ਕਰ ਲਿਆ। ਤੇ ਫਿਰ ਵੀ ਕਈ ਵਾਰ ਇਸ ਤਰ੍ਹਾਂ ਹੁੰਦਾ ਸੀ ਕਿ ਜਦੋਂ ਮੈਂ ਲਿਖਦੀ ਹੁੰਦੀ ਸੀ, ਲਿਖਦੇ ਲਿਖਦੇ ਇੱਕ ਅੰਗ ਲਿਖ ਲਿਆ, ਜਦੋਂ ਉਹਦੇ ਪਿਛਲੇ ਪਾਸੇ ਵਾਲਾ ਦੂਸਰਾ ਅੰਗ ਲਿਖਦੀ ਹੁੰਦੀ ਸੀ ਤਾਂ ਕਈ ਵੇਲੇ ਮੇਰੇ ਕੋਲੋਂ ਵਿੱਚੋਂ ਇੱਕ ਲਾਈਨ ਛੁੱਟ ਜਾਣੀ ਤੇ ਇੱਕ ਲਾਈਨ ਛੁੱਟ ਗਈ ਦੂਸਰੇ ਅੰਗ ਦੀ, ਭਾਵ ਕਿ ਦੋ ਅੰਗ ਜਿਹੜੇ ਨੇ ਉਹ ਹੁਣ ਖਰਾਬ ਹੋ ਗਏ ਨੇ, ਉਹਨਾਂ ਨੂੰ ਮੈਂ ਨਹੀਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਗਾ ਸਕਦੀ। ਤੇ ਮੈਂ ਬੜੀ ਮਾਯੂਸ ਹੋਣਾ, ਆਪਣੇ ਪਿਤਾ ਜੀ ਨੂੰ ਨਾਲ ਦੇ ਨਾਲ ਫੋਨ ਕਰਕੇ ਕਹਿਣਾ ਕਿ ਪਿਤਾ ਜੀ, ਮੇਰਾ ਤਾਂ ਅੱਜ ਦਾ ਇਹ ਜਿਹੜਾ ਕੰਮ ਹੈ ਉਹ ਖਰਾਬ ਹੋ ਗਿਆ। ਪਿਤਾ ਜੀ ਨੇ ਮੈਨੂੰ ਫਿਰ ਇੱਕ ਤਸੱਲੀ ਦੇਣੀ ਤੇ ਉਹਨਾਂ ਨੇ ਕਹਿਣਾ ਕੋਈ ਗੱਲ ਨਹੀਂ, ਇਸ ਅੰਗ ਨੂੰ ਤੁਸੀਂ ਇੱਕ ਪਾਸੇ ਰੱਖ ਦਿਓ ਤੇ ਨਵਾਂ ਅੰਗ ਲੈ ਲਓ ਤੇ ਦੁਬਾਰਾ ਕੰਮ ਲਿਖਣਾ ਸ਼ੁਰੂ ਕਰ ਦਿਓ। ਤੇ ਉਹਨਾਂ ਦੀ ਜਿਹੜੀ ਪ੍ਰੇਰਣਾ ਸੀਗੀ ਉਸ ਦੇ ਸਦਕਾ ਜਿਹੜਾ ਹੈ ਮੈਂ ਇਹ ਕਾਰਜ ਕਰਦੀ ਰਹੀ। ਤੇ ਉਸ ਤੋਂ ਬਾਅਦ ਜਿਹੜੀ ਮੈਨੂੰ ਅਗਲੀ ਚੁਣੌਤੀ ਆਉਂਦੀ ਹੈ, ਕਿਉਂਕਿ ਇਹ ਸਾਰਾ ਕਾਰਜ ਮੈਂ ਆਪਣੇ ਵਿਆਹ ਤੋਂ ਪਹਿਲਾਂ ਸ਼ੁਰੂ ਕਰ ਲਿਆ ਸੀਗਾ ਤੇ ਜਦੋਂ ਮੇਰੀ ਮੰਗਣੀ ਹੁੰਦੀ ਹੈ ਉਦੋਂ ਮੈਂ ਆਪਣੇ ਹਸਬੈਂਡ ਨੂੰ ਜਾ ਕੇ, ਕਿਉਂਕਿ ਹੁਣ ਪਤਾ ਹੈ ਕਿ ਵਿਆਹ ਹੋ ਜਾਣਾ ਹੈ, ਵਿਆਹ ਤੋਂ ਬਾਅਦ ਕੁੜੀਆਂ ਨੂੰ ਕੋਈ ਵੀ ਕਾਰਜ ਕਰਨ ਵਾਸਤੇ ਕਈ ਵੇਲੇ ਬੜੀਆਂ ਔਕੜਾਂ ਆਉਂਦੀਆਂ ਨੇ। ਤੇ ਜਦੋਂ ਮੈਂ ਆਪਣੇ ਹੋਣ ਵਾਲੇ ਹਸਬੈਂਡ ਨੂੰ ਪਹਿਲੀ ਵਾਰ ਮਿਲੀ ਤੇ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਗੁਰੂ ਗ੍ਰੰਥ ਸਾਹਿਬ ਲਿਖਣਾ ਹੈ ਅਤੇ ਮੈਂ ਕੀਰਤਨ ਕਰਨਾ ਹੈ, ਜੇ ਤੁਹਾਨੂੰ ਮੇਰੀਆਂ ਇਹ ਦੋਨੋਂ ਗੱਲਾਂ ਮਨਜ਼ੂਰ ਨੇ ਤਾਂ ਹੀ ਮੈਂ ਤੁਹਾਡੇ ਨਾਲ ਵਿਆਹ ਕਰਾ ਸਕਦੀ ਹਾਂ। ਤੇ ਉਹਨਾਂ ਨੇ ਮੇਰੀ ਹਾਮੀ ਭਰ ਦਿੱਤੀ ਤੇ ਉਹਨਾਂ ਨੇ ਕਿਹਾ ਕਿ ਤੁਹਾਨੂੰ ਇਹ ਸਾਰੀਆਂ ਗੱਲਾਂ ਲਈ ਸਾਡੇ ਘਰ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਏਗੀ। ਤੇ ਮੈਂ ਆਪਣੀ ਮੰਗਣੀ ਤੋਂ ਬਾਅਦ ਤੇ ਆਪਣੇ ਵਿਆਹ ਤੋਂ ਪਹਿਲਾਂ ਜੋ ਹੈ ਮੈਂ ਇਹ ਕਾਰਜ ਸ਼ੁਰੂ ਕਰ ਲਿਆ। ਤੇ ਉਸ ਤੋਂ ਬਾਅਦ ਜਦੋਂ ਮੇਰਾ ਵਿਆਹ ਹੁੰਦਾ ਹੈ, ਮੈਂ ਤਕਰੀਬਨ 140 ਜਾਂ 160 ਅੰਗ ਲਿਖ ਲਏ ਸੀਗੇ। ਉਸ ਤੋਂ ਬਾਅਦ ਵਿਆਹ ਤੋਂ ਬਾਅਦ 4-5 ਮਹੀਨੇ ਜਿਹੜਾ ਉਹ ਕਾਰਜ ਨਹੀਂ ਹੋ ਸਕਿਆ, ਕਿਉਂਕਿ ਮੇਰਾ ਸਾਰਾ ਸਮਾਨ ਜਿਹੜਾ ਉਹ ਪੇਕੇ ਘਰ ਦੇ ਵਿੱਚ ਪਿਆ ਹੋਇਆ ਸੀਗਾ। ਤੇ ਮੇਰੇ ਭਰਾ ਨੇ, ਮੇਰੇ ਪਿਤਾ ਜੀ ਨੇ ਤੇ ਹੋਰ ਵੀ ਕਈ ਲੋਕਾਂ ਨੇ, ਕਈ ਸਿੰਘਾਂ ਨੇ ਬੈਠ ਕੇ ਇਹ ਡਿਸਾਈਡ ਕੀਤਾ ਕਿ ਹੁਣ ਜਿਹੜਾ ਮੇਰਾ ਸਾਜੋ ਸਮਾਨ ਹੈ ਉਹ ਸਾਰਾ ਜਲਦੀ ਤੋਂ ਜਲਦੀ ਮੇਰੇ ਸਹੁਰੇ ਘਰ ਪਹੁੰਚਾਇਆ ਜਾਵੇ, ਤਾਂ ਕਿ ਜੋ ਇਹ ਜਿਹੜਾ ਕਾਰਜ ਇਹ ਸ਼ੁਰੂ ਕੀਤਾ ਗਿਆ ਹੈ ਇਹ ਜਲਦੀ ਤੋਂ ਜਲਦੀ ਨੇਪਰੇ ਚੜ੍ਹ ਜਾਵੇ। ਤੇ ਜਦੋਂ ਮੇਰਾ ਸਾਰਾ ਸਾਜੋ ਸਮਾਨ ਲਿਆ ਕੇ ਮੇਰੇ ਸਹੁਰੇ ਘਰ ਵਿੱਚ ਮੈਨੂੰ ਦਿੱਤਾ ਗਿਆ ਤੇ ਮੈਂ ਦੋ ਦੋ ਜਿਹੜੇ ਨੇ ਆਪਣੇ ਸੈਟਅਪ ਬਣਾ ਲਏ, ਇੱਕ ਮੈਂ ਪੇਕੇ ਘਰ ਰੱਖਿਆ, ਇੱਕ ਸਹੁਰੇ ਘਰ ਰੱਖਿਆ। ਇੱਧਰ ਆਂਦੀ ਤੇ ਇੱਧਰ ਲਿਖ ਲੈਂਦੀ, ਉੱਧਰ ਜਾਂਦੀ ਤੇ ਉੱਧਰ ਲਿਖ ਲੈਂਦੀ, ਕਿਉਂਕਿ ਮਨ ਦੇ ਵਿੱਚ ਇੰਨੀ ਜ਼ਿਆਦਾ ਡਿਟਰਮੀਨੇਸ਼ਨ ਸੀ ਕਿ ਗੁਰੂ ਸਾਹਿਬ ਇਹ ਜਿਹੜਾ ਕਾਰਜ ਆਪ ਮੇਰੇ ਕੋਲੋਂ ਕਰਵਾ ਰਹੇ ਹੋ ਇਹ ਮੈਂ ਜਲਦੀ ਤੋਂ ਜਲਦੀ ਖਤਮ ਕਰ ਲਵਾਂ, ਮੇਰਾ ਇੱਕ ਦਿਨ ਵੀ ਇਹਦੇ ਵਿੱਚ ਨਾਗਾ ਨਾ ਪਵੇ। ਉਸ ਤੋਂ ਅਗਲੀ ਚੁਣੌਤੀ ਜਿਹੜੀ ਮੈਨੂੰ ਆਉਂਦੀ ਹੈ ਉਹ ਇਹ ਸੀਗੀ ਕਿ ਮੈਨੂੰ ਸਰਵਾਈਕਲ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੋ ਗਈ ਲਿਖਦੇ ਲਿਖਦੇ, ਕਿਉਂਕਿ ਇੱਕ ਅੰਗ ਲਿਖਣ ਵਾਸਤੇ ਮੈਂ ਤਕਰੀਬਨ ਦਿਨ ਦੇ ਵਿੱਚ 2 ਘੰਟੇ ਬੈਠਦੀ ਸੀਗੀ ਤੇ ਸਰਵਾਈਕਲ ਦੀ ਪ੍ਰੋਬਲਮ ਕਈ ਵੇਲੇ ਇੰਨੀ ਜ਼ਿਆਦਾ ਹੋ ਜਾਂਦੀ ਸੀ ਕਿ ਸਵੇਰੇ ਆਫਿਸ ਜਾਣ ਵੇਲੇ ਮੇਰੇ ਹਸਬੈਂਡ ਨੇ ਮੈਨੂੰ ਕਹਿਣਾ ਕਿ ਕਮਲ, ਤੁਸੀਂ ਹੁਣ 4-5 ਦਿਨ ਨਾ ਲਿਖੋ, ਰੈਸਟ ਕਰ ਲਓ ਤੇ ਜਦੋਂ ਥੋੜ੍ਹੇ ਜਿਹੇ ਠੀਕ ਹੋ ਜਾਓਗੇ ਉਸ ਤੋਂ ਬਾਅਦ ਤੁਸੀਂ ਦੁਬਾਰਾ ਲਿਖਣਾ ਸ਼ੁਰੂ ਕਰ ਦੇਣਾ। ਪਰ ਮੇਰੇ ਮਨ ਦੇ ਵਿੱਚ ਇਸ ਤਰ੍ਹਾਂ ਦੀ ਇੱਕ ਡਿਟਰਮੀਨੇਸ਼ਨ ਆ ਚੁੱਕੀ ਸੀਗੀ ਕਿ ਮੈਨੂੰ ਜਿਵੇਂ ਹੀ ਮੇਰੇ ਹਸਬੈਂਡ ਨੇ ਆਫਿਸ ਜਾਣਾ, ਮੈਂ ਉਸੇ ਵਕਤ ਫੇਰ ਆਪਣਾ ਕਾਗਜ਼ ਤੇ ਪੈਨ ਲੈ ਕੇ ਲਿਖਣਾ ਸ਼ੁਰੂ ਕਰ ਦੇਣਾ। ਮੈਨੂੰ ਸਾਰਾ ਆਪਣਾ ਦਰਦ ਭੁੱਲ ਜਾਣਾ ਅਤੇ ਇੱਕ ਖਿੰਨ ਵਾਸਤੇ ਵੀ ਮੇਰੇ ਮਨ ਦੇ ਵਿੱਚ ਕਦੇ ਇਹ ਵਿਚਾਰ ਨਹੀਂ ਆਇਆ ਕਿ ਮੈਂ ਇੱਕ ਬਹੁਤ ਲੰਬਾ ਤੇ ਬਹੁਤ ਬਿਖੜਾ ਪੈਂਡਾ ਜਿਹੜਾ ਹੈ ਉਹ ਤੈਅ ਕਰਨਾ ਸ਼ੁਰੂ ਕਰ ਦਿੱਤਾ ਹੈ ਕਿ ਮਨਾ ਇਹ ਮੇਰੇ ਕੋਲੋਂ ਨਹੀਂ ਹੋਣਾ ਤੇ ਮੈਂ ਹੁਣ ਛੱਡ ਦੇਣਾ। ਇਸ ਤਰ੍ਹਾਂ ਦਾ ਕਦੇ ਮੇਰੇ ਮਨ ਦੇ ਵਿੱਚ ਖਿਆਲ ਨਹੀਂ ਆਇਆ, ਜਦਕਿ ਹਮੇਸ਼ਾ ਮਨ ਦੇ ਵਿੱਚ ਇਹੀ ਖਿਆਲ ਹੁੰਦਾ ਸੀ ਕਿ ਮੈਂ ਇਹ ਕਰਨਾ ਹੈ ਤੇ ਕਰਨਾ ਹੀ ਕਰਨਾ ਹੈ। ਗੁਰੂ ਸਾਹਿਬ ਮੇਰੇ ਸਵਾਸ ਉਦੋਂ ਤੱਕ ਮੈਨੂੰ ਜ਼ਰੂਰ ਬਖਸ਼ ਦਿਓ ਜਦੋਂ ਤੱਕ ਕਿ ਮੈਂ ਇਹ ਕਾਰਜ ਸੰਪੂਰਨ ਕਰ ਲਵਾਂ। ਸੋ ਗੁਰੂ ਸਾਹਿਬ ਜੀ ਨੇ 2008 13 ਜੁਲਾਈ ਨੂੰ ਮੇਰੇ ਕੋਲੋਂ ਇਹ ਕਾਰਜ ਸੰਪੂਰਨ ਕਰਵਾਇਆ ਅਤੇ ਮੈਂ ਸਿੱਖ ਪੰਥ ਦੀ ਪਹਿਲੀ ਬੀਬੀ ਲੜੀਵਾਰ ਸਰੂਪ ਲਿਖਣ ਵਾਲੀ ਬਣ ਗਈ। ਤੇ ਇਸ ਕਾਰਜ ਵਾਸਤੇ ਮੈਨੂੰ ਸ਼੍ਰੋਮਣੀ ਕਮੇਟੀ ਨੇ ਬਕਾਇਦਾ ਸਰਟੀਫਿਕੇਟ ਵੀ ਦਿੱਤਾ ਹੋਇਆ ਹੈ ਅਤੇ ਅਨੇਕ ਸੰਸਥਾਵਾਂ ਕੋਲੋਂ ਸਨਮਾਨ ਵੀ ਮਿਲੇ ਨੇ ਅਤੇ ਇਸ ਸਰੂਪ ਦੀ ਜਿਹੜੀ ਹੈ ਸੁਧਾਈ ਉਹ ਬਕਾਇਦਾ ਸ਼੍ਰੋਮਣੀ ਕਮੇਟੀ ਕੋਲੋਂ ਕਰਵਾਈ ਗਈ, ਤਾਂ ਕਿ ਜੋ ਕੱਲ੍ਹ ਨੂੰ ਕੋਈ ਇਹ ਨਾ ਕਹਿ ਸਕੇ ਕਿ ਇਹ ਸਰੂਪ ਦੇ ਵਿੱਚ ਇਹ ਗਲਤੀ ਹੈ ਜਾਂ ਉਹ ਗਲਤੀ ਹੈ। ਉਹਨਾਂ ਨੇ ਉਹਨੂੰ ਅਥੈਂਟੀਕੇਟ ਕੀਤਾ ਅਤੇ ਮੈਨੂੰ ਸਰਟੀਫਿਕੇਟ ਦਿੱਤਾ ਤੇ ਅੱਜ ਜੋ ਹੈ Josh Talks ਦੇ ਵਿੱਚ ਮੈਂ ਆਪ ਸਭ ਦੇ ਸਾਹਮਣੇ ਖੜ੍ਹੀ ਹਾਂ ਤੇ ਇਹ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਜੋ ਮੈਂ ਆਪਣੇ ਜੀਵਨ ਦੇ ਬਾਰੇ ਤੁਹਾਨੂੰ ਸਾਰਾ ਕੁਝ ਦੱਸਿਆ ਹੈ ਤੇ ਮੈਨੂੰ ਲੱਗਦਾ ਹੈ ਕਿ ਇਸ ਮੰਚ ਤੇ ਖੜ੍ਹੀ ਹੋ ਕੇ ਆਪਣੇ ਪਿਛਲੇ ਸਾਰੇ ਸਾਲਾਂ ਵਾਲਾ ਜੋ ਜੀਵਨ ਹੈ ਉਹ ਇੱਕ ਵਾਰੀ ਫੇਰ ਮੈਂ ਜਿਉ ਲਿਆ ਹੈ ਤੇ ਮੈਂ ਆਪਣੇ ਜੀਵਨ ਤੋਂ ਬਹੁਤ ਹੀ ਜ਼ਿਆਦਾ ਸੰਤੁਸ਼ਟ ਹਾਂ। ਗੁਰੂ ਸਾਹਿਬ ਨੇ ਜੋ ਮੇਰੇ ਉੱਪਰ ਮਿਹਰ ਕੀਤੀ ਹੈ, ਮੇਰੇ ਸਿਰ ਦੇ ਉੱਪਰ ਹੱਥ ਰੱਖ ਕੇ ਜੋ ਮੇਰੇ ਕੋਲੋਂ ਇਹ ਕਾਰਜ ਕਰਵਾਇਆ ਹੈ, ਮੈਂ ਸਾਰੀ ਜ਼ਿੰਦਗੀ ਉਹਨਾਂ ਦੀ ਰਿਣੀ ਰਵਾਂਗੀ ਅਤੇ ਤਹਿ ਦਿਲੋਂ ਉਹਨਾਂ ਦੀ ਧੰਨਵਾਦੀ ਰਵਾਂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਵੀਡੀਓ ਬਾਰੇ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਸਾਨੂੰ ਦੱਸੋ ਅਤੇ ਆਪਣੇ ਮਿੱਤਰਾਂ ਨਾਲ ਇਹ ਵੀਡੀਓ ਸ਼ੇਅਰ ਕਰਨਾ ਨਾ ਭੁੱਲਿਓ।